ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਕਣਕ ਵਿੱਚ ਹੋਣ ਵਾਲੇ ਗੁੱਲੀ ਡੰਡੇ ਬਾਰੇ। ਹੁਣ ਜਿਨ੍ਹਾਂ ਕਿਸਾਨਾਂ ਨੇ ਕਣਕ ਦੀਆਂ ਅਗੇਤੀਆਂ ਵੈਰਾਈਟੀਆਂ ਬੀਜੀਆਂ ਹੋਈਆਂ ਨੇ, ਜਿਹੜੀਆਂ ਕਿ ਲਗਭਗ 70 ਤੋਂ 75 ਦਿਨ ਦੀਆਂ ਹੋ ਚੁੱਕੀਆਂ ਨੇ, ਤੇ ਜਿਨ੍ਹਾਂ ਖੇਤਾਂ ਵਿੱਚ ਕਿਸਾਨਾਂ ਨੇ ਪਹਿਲਾਂ ਇੱਕ ਜਾਂ ਦੋ ਸਪਰੇਹਾਂ ਕੀਤੀਆਂ ਸੀ ਪਰ ਗੁੱਲੀ ਡੰਡਾ ਨਹੀਂ ਮਰਿਆ, ਉਹ ਕਿਸਾਨ ਹਾਲੇ ਵੀ ਗੁੱਲੀ ਡੰਡੇ ਦੀ ਸਪਰੇਅ ਕਰ ਰਹੇ ਨੇ। ਕੁਝ ਦਵਾਈਆਂ ਬਹੁਤ ਜ਼ਿਆਦਾ ਸਟਰੋਂਗ ਹੁੰਦੀਆਂ ਨੇ ਕਿਸਾਨ ਵੀਰੋ, ਜਿਵੇਂ ਇੱਕ ਹੈਗਾ ਨਿੱਕੀ 11, ACM 9 ਤੇ ਹੋਰ ਕਾਫੀ ਦਵਾਈਆਂ, ਜਿਨ੍ਹਾਂ ਦੀ ਕਿਸਾਨ ਡਬਲ ਡਬਲ ਡੋਜ਼ ਪਾ ਰਹੇ ਨੇ। ਤੇ ਕੁਝ ਦਵਾਈਆਂ ਕਿਸਾਨ ਆਪਸ ਵਿੱਚ ਦੋ ਦੋ ਤਿੰਨ ਤਿੰਨ ਮਿਕਸ ਕਰਕੇ ਵੀ ਰਲਾ ਕੇ ਪਾ ਰਹੇ ਨੇ। ਕਿਸਾਨ ਵੀਰੋ, ਅਜਿਹਾ ਨਾ ਕਰੋ, ਕਿਉਂਕਿ ਇਹ ਤੁਹਾਡੀ ਫਸਲ ਲਈ ਨੁਕਸਾਨਦਾਇਕ ਹੋ ਸਕਦਾ। ਕਣਕ ਵਿੱਚ ਨਦੀਨਨਾਸ਼ਕ ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ ਹੈ, ਉਹ 30 ਤੋਂ 45 ਦਿਨ ਦਾ ਹੀ ਆ ਤੇ ਮੈਕਸੀਮਮ ਤੁਸੀਂ ਇਹਨੂੰ 50 ਦਿਨ ਤੱਕ ਲੈ ਜਾ ਸਕਦੇ ਹੋ। ਇਸ ਤੋਂ ਬਾਅਦ ਗੁੱਲੀ ਡੰਡਾ ਜਿਹੜਾ ਉਹ ਵੱਡਾ ਹੋ ਜਾਂਦਾ ਤੇ ਇਹਨੂੰ ਮਾਰਨਾ, ਕੰਟਰੋਲ ਕਰਨਾ ਮੁਸ਼ਕਿਲ ਹੋ ਜਾਂਦਾ। ਕਿਸਾਨ ਵੀਰੋ, ਨਦੀਨਨਾਸ਼ਕ ਦਵਾਈਆਂ ਸਾਰੀਆਂ ਹੀ ਵਧੀਆ ਹੁੰਦੀਆਂ ਨੇ, ਪਰ ਜੇਕਰ ਇਹਨਾਂ ਦੀ ਵਰਤੋਂ ਆਪਾਂ ਸਹੀ ਸਮੇਂ ਤੇ ਕਰੀਏ। ਜਦੋਂ ਗੁੱਲੀ ਡੰਡਾ ਤਿੰਨ ਤੋਂ ਚਾਰ ਪੱਤੇ ਦਾ ਹੁੰਦਾ ਆ, ਉਸ ਟਾਈਮ ਇਹਦਾ ਸਭ ਸਹੀ ਟਾਈਮ ਹੁੰਦਾ ਇਹਨੂੰ ਕਾਬੂ ਕਰਨ ਦਾ। ਜੇਕਰ ਤੁਸੀਂ 75 80 ਦਿਨਾਂ ਦੀ ਕਣਕ ਤੇ ਇਹਦੀ ਸਪਰੇਅ ਕਰੋਗੇ ਤਾਂ ਕਣਕ ਦੀ ਗਰੋਥ ਤਾਂ ਰੁਕੇਗੀ ਹੀ, ਨਾਲ ਹੀ ਜਿਹੜੇ ਸਿੱਟੇ ਨਿਕਲਣਗੇ ਉਹ ਟੇਢੇ ਮੇਢੇ ਨਿਕਲਣਗੇ, ਛੋਟੇ ਨਿਕਲਣਗੇ ਤੇ ਜਿਹਦਾ ਅਸਰ ਤੁਹਾਡੀ ਕਣਕ ਤੇ ਪਵੇਗਾ ਤੇ ਤੁਹਾਡਾ ਝਾੜ ਜਿਹੜਾ ਆਟੋਮੈਟਿਕ ਘਟੇਗਾ। ਇਸ ਲਈ ਕਿਸਾਨ ਵੀਰੋ, ਹੁਣ ਇਹ ਦਵਾਈਆਂ ਦੀ ਵਰਤੋਂ ਜਿਹੜੀ ਆ ਉਹ ਦੇਖ ਸਮਝ ਕੇ ਹੀ ਕਰੋ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।